ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣਾ ਫੇਸਬੁੱਕ ਤੇ YouTube channel Kudrat dairy farm ਭਗਤਾ ਤੇ ਜੀ। ਲਓ ਵੀ ਸੱਜਣੋ, ਅੱਜ ਦੀ ਵੀਡੀਓ ਆਪਾਂ ਲੈ ਕੇ ਪਹੁੰਚੇ ਆ ਪਿੰਡ ਫਤਿਹਗੜ੍ਹ ਕੋਰੋਟਾਣਾ, ਜ਼ਿਲ੍ਹਾ ਪੈਂਦਾ ਮੋਗਾ ਤੇ ਤਹਿਸੀਲ ਬਾਈਆਂ ਨੂੰ ਪੈਂਦੀ ਹੈ ਬਾਘਾ ਪੁਰਾਣਾ। ਵੀਰ ਕੋਲੇ ਆਪਣੀ ਦੂਜੀ ਵੀਡੀਓ ਆ। ਵਪਾਰ ਦਾ ਕੰਮ ਆ, ਸਾਫ ਸੁਥਰਾ ਕੰਮ ਆ, ਨੌਜਵਾਨ ਵੀਰ ਆ, ਵਧੀਆ ਮਿਹਨਤੀ ਮੁੰਡਾ ਤੇ ਸੋਹਣੇ ਪਸ਼ੂ ਹੁੰਦੇ ਆ, ਜਾਇਜ਼ ਰੇਟ ਤੇ ਹੁੰਦੇ ਆ। ਮੇਨ ਗੱਲ ਇਹ ਆ ਵੀ ਕੁਆਲਿਟੀ ਵੀ ਹੈ ਨਾਲ ਨਾਲ। ਜਿਵੇਂ ਆਪਾਂ ਪਹਿਲੇ ਨੰਬਰ ਤੇ ਵੱਛੀ ਵੇਖ ਰਹੇ ਆ, ਪੂਰੀ ਬਰੀਡ ਵਾਲੀ ਵੱਛੀ ਆ, ਸੋਹਣਾ ਰੰਗ ਪ੍ਰਿੰਟ ਆ। ਤੇ ਇੱਕ ਦੋ ਆਈਆਂ ਬਾਈ ਕੋਲੇ ਗਾਵਾਂ, ਦੋ ਵੱਛੀਆਂ ਅੱਜ ਦੀ ਵੀਡੀਓ ਦੇ ਵਿੱਚ ਤੇ ਦੋ ਹੈਗੀਆਂ ਵੀਰ ਕੋਲੇ ਗਾਵਾਂ। ਸਮਝ ਲਓ ਵੀ ਮੱਝਾਂ ਹੀ ਆ। ਮੱਝਾਂ ਦੇ ਮੁਕਾਬਲੇ 'ਚ ਜੇ ਦੇਖ ਗਏ ਆਪਾਂ, ਦੁੱਧ ਮੱਝਾਂ ਨਾਲੋਂ ਦੁੱਗਣਾ ਤੇ ਜਿਹੜਾ ਭਾਅ ਰੇਟ ਹੋਣਗੇ ਬਿਲਕੁਲ ਬਾਈ ਦੇ ਜੈਨੂਅਨ ਹੋਣਗੇ। ਤੇ ਬਹੁਤ ਸੋਹਣੀਆਂ ਗਾਈਆਂ ਤੇ ਕਰਾਉਂਦੇ ਆ ਗੱਲਬਾਤ ਵੀਰ ਦੇ ਨਾਲ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਹੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਫੇਸਬੁੱਕ ਚੈਨਲ ਨੂੰ ਫੋਲੋ ਕਰ ਲਓ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ 62807 79197। ਬਾਕੀ ਆਪਾਂ ਕਰਾਉਂਦੇ ਹਾਂ ਵੀਰ ਦੇ ਨਾਲ ਗੱਲਬਾਤ ਤੇ ਵੀਡੀਓ 'ਚ ਆਪਣੇ ਨਾਲ ਐਂਡ ਤੱਕ ਬਣੇ ਰਹੋ ਤੇ ਚੱਲਦੀ ਚੱਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਤੇ ਕਰਾਉਂਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਹੋ ਠੀਕ ਹੈ ਜੀ?
ਵਧੀਆ ਜੀ, ਵਧੀਆ।
ਬਾਈ, ਆਪਣਾ ਐਡਰੈਸ ਕਨਫਰਮ ਕਰੀਂ ਕਰਾਂ ਦੀ।
ਆਪਣਾ ਪਿੰਡ ਹੈਗਾ ਫਤਿਹਗੜ੍ਹ ਕੋਟੋਟਾਣਾ ਜੀ।
ਹਾਂਜੀ, ਠੀਕ ਹੈ ਜੀ।
ਨਾਮ ਹੈਗਾ ਗੁਰਜੀਵਨ ਸਿੰਘ ਜੀ।
ਠੀਕ ਹੈ, ਮੋਬਾਈਲ ਨੰਬਰ ਬੋਲ ਦਿਓ।
8264818960 ਜੀ।
ਠੀਕ ਹੈ ਵੀਰੇ।
ਹਾਂਜੀ।
ਤੇ ਅੱਜ ਦੀ ਵੀਡੀਓ ਦੇ ਵਿੱਚ ਕਿੰਨੇ ਨਗ ਆ ਵੀਰੇ ਆਪਣੇ ਕੋਲ?
ਅੱਜ ਆਪਣੇ ਕੋਲ ਚਾਰ ਨਗ ਹੈਗਾ ਭਰਾ।
ਚਾਰ ਨਗ ਆ।
ਹਾਂਜੀ।
ਠੀਕ ਹੈ, ਕਿੱਧਰਲੇ ਪਾਸੋਂ ਫਿਰ ਕਰ ਲਈਏ ਸ਼ੁਰੂ ਆਪਾਂ?
ਕਿੱਧਰੋਂ ਮਰਜ਼ੀ ਕਰ ਲਓ ਬਈ।
ਫਿਰ ਗੱਭਣ ਗਾਵਾਂ ਤੋਂ ਕਰ ਲੈਂਦੇ ਆ, ਫਿਰ ਆਪਾਂ ਵੱਛੀਆਂ ਦਿਖਾ ਦਾਂਗੇ।
ਗੱਭਣ ਬੈਠ ਤੋਂ ਕਰ ਲੈਂਦੇ ਆ ਜਾਓ ਜੀ।
2 ਨੰਬਰ ਤੇ ਵਿਖਾਵਾਂਗੇ ਆਪਾਂ ਤੁਹਾਨੂੰ ਬਹੁਤ ਸੋਹਣੇ ਥਣ ਲੇਵੇ ਵਾਲੀ ਵਹਿੜ ਆ, ਦੇਸੀ ਗਾਂ ਤੇ ਮੱਝਾਂ ਵਰਗੀ, ਬਾਕੀ ਦੁੱਧ ਵੀ ਚੰਗਾ ਫੈਂਟ ਵਾਲਾ ਹੁੰਦਾ। ਤੇ ਜਿਹੜੀ ਪਹਿਲੇ ਨੰਬਰ ਤੇ ਬਾਈ ਵਹਿੜ ਦਿੰਦੀ, ਇਹਦੀ ਕੀ ਡਿਟੇਲ ਆ, ਕਿੰਨਵਾਂ ਸੂਆ ਇਹ?
ਇਹ ਬਈ ਦੂਜਾ ਸੂਆ ਸੂਣੀ ਆ ਜੀ।
ਦੂਜਾ ਸੂਆ ਸੂਣਾ ਹੈ ਜੀ।
ਹਾਂਜੀ ਹਾਂਜੀ।
ਤੇ ਕਿੰਨੇ ਕੁ ਦਿਨ ਬਾਕੀ ਆ?
ਬਈ ਇੱਕ ਹਫਤਾ ਲੈਂਦੀ ਆ ਜੀ।
ਇੱਕ ਹਫਤਾ ਲੈਂਦੀ ਆ।
ਹਾਂਜੀ।
ਤੇ ਪਹਿਲੇ ਸੂਏ ਕਿੰਨਾ ਕੁ ਦੁੱਧ ਪਾਇਆ ਵੀਰੇ?
ਬਈ 12 ਕਿਲੋ ਪਾਇਆ ਮਾਲਕ ਕਹਿੰਦੇ।
12 ਕਿਲੋ ਪਾਇਆ।
ਹਾਂਜੀ।
ਤੇ ਸੀਲ ਠੰਡੀ ਆਉ?
ਮੈਂ ਕਹਿਣਾ ਬਈ ਬਰਫੀ ਆ ਯਾਰ।
ਠੀਕ ਆ।
ਆ ਲੈ ਬਈ।
ਲਓ ਵੀ ਸੱਜਣੋ, ਬਾਈ ਹੱਥ ਉੱਥ ਮਾਰੀ ਜਾਂਦਾ ਲੇਵੇ ਤੇ।
ਅਗਲਾ ਬਈ ਹਰ ਇੱਕ ਬੰਦਾ ਨਾ
ਸਾਹੀਵਾਲ ਦੇ ਵਿੱਚ ਆ ਗਈ ਕ੍ਰਾਸ। ਤੇ ਮੇਨ ਗੱਲ ਆ ਠੰਡੀ ਸੀਲ ਦੀ, ਤੇ ਜਿਹੜਾ ਥਣ ਆ ਗਲਾਸਾਂ ਵਰਗਾ ਥਣ ਆ, ਮੋਟਾ ਮੋਟਾ, ਪੂਰੀ ਵਿਰਲ ਤੇ ਲੱਗਿਆ। ਤੇ ਬਾਈ ਪੁੱਠੇ ਪਾਸੇ ਦੀ ਬਹਿ ਗਿਆ, ਭੋਰਾ ਵੀ ਨਹੀਂ ਲੱਤ ਛੱਡ ਕਰਦੀ ਗਾਂ, ਆਰਾਮ ਨਾਲ ਖੜੀ ਹੈ ਮੌਜ ਨਾਲ।
ਬਈ ਸੱਜੇ ਪਾਸੇ ਹਰ ਇੱਕ ਬਹਿ ਜਾਂਦਾ। ਲੈ।
ਤੇ ਤੇਰੇ ਹਿਸਾਬ ਨਾਲ ਕਿੰਨਾ ਕੁ ਪਾਦੂ ਦੁੱਧ ਗਏ ਨੀ
ਦੁੱਧ ਬਈ ਸੇਵਾ ਦਾ 12 13 ਦਾ ਬਈ ਮਰਦੀ ਨਹੀਂ।
ਅੰਦਾਜ਼ਾ? ਜਿਵੇਂ ਪਹਿਲੇ ਸੂਏ 11 12 ਕਿਲੋ ਦੁੱਧ ਪਾਇਆ ਤੇ 12 13 ਕਿਲੋ ਦੁੱਧ ਹੱਕ ਵੀ ਹੈ ਨਾ।
ਇਹ ਬਈ ਮੱਝ ਹੀ ਆ।
ਸਹੀ ਗੱਲ ਆ।
ਆਹ ਵੇਖ ਲੈ ਬਈ।
ਹਾਂ, ਸੀਲ ਸਲੱਗ ਦਾ ਤਾਂ ਅੰਤ ਹੀ ਕੋਈ ਨਹੀਂ, ਮੱਝਾਂ ਨਾਲੋਂ ਵੀ ਮੈਂ ਕਹਿੰਦਾ ਯਾਰ ਕਿਤੇ ਉੱਤੇ ਆ। ਮੱਝ ਤਾਂ ਡਰ ਕੇ ਹਜੇ ਪਾਸੇ ਆਸੇ ਹੋ ਜੂ, ਜਿੱਥੇ ਪੈਰ ਗੱਡ ਲੇ।
ਅਗਲਾ ਕਹਿੰਦਾ ਬਈ, ਅਗਲਾ ਡਰਦਾ ਬਹੁਤ ਆ ਗਾਂ ਤੋਂ ਬਈ ਇਦਾਂ ਦੀ ਵੈੜ ਤੋਂ।
ਸਹੀ ਗੱਲ ਆ।
ਆਹ ਵੇਖ ਲਾ।
ਸਹੀ ਗੱਲ ਆ ਬਾਈ। 15 ਦਿਨ ਪਏ ਹਜੇ, ਹਫਤਾ ਪਿਆ ਹਨਾ।
ਹਫਤਾ ਬਈ। ਹਾਂਜੀ, ਆਹ ਵੇਖ ਲੈ ਬਈ, ਕਿੱਧਰੋਂ ਮਰਜੀ ਬਾਈ ਆ ਬਾਈ, ਲੱਤ ਦਾ ਤੈਨੂੰ ਕਰਮ ਵਾਲੀ ਨੂੰ ਪਤਾ ਹੀ ਨਹੀਂ ਕਿ ਮਾਰੀ ਦੀ ਕਿਵੇਂ ਹੁੰਦੀ ਆ।
ਤੇ ਮੇਨ ਗੱਲ ਹੈ ਜੀ, ਸਹੀ ਗੱਲ ਆ ਬਾਈ, ਕਮਾਲ ਹੋ ਗਈ ਯਾਰ ਵੀਰੇ।
ਆ ਲੈ, ਆ ਲੈ,
ਤੇ ਇੰਨੀ ਠੰਡੀ ਸੀਲ ਗਾਂ ਸਾਹੀਵਾਲ ਦੇ ਵਿੱਚ, ਪੁੱਠੇ ਪਾਸੇ ਦੀ ਵਹਿ ਗਿਆ ਬਾਈ ਤੇ ਸਿੱਧੇ ਪਾਸੇ ਦੀ ਵਹਿ ਗਿਆ।
ਸਿੱਧੇ ਪਾਸੇ ਬਈ ਹਰ ਇੱਕ ਬਹਿ ਜਾਂਦਾ, ਪੁੱਠੇ ਪਾਸੇ ਬਹਿਣਾ ਬੜਾ ਔਖਾ।
ਹਾਂ, ਗੱਲ ਸਹੀ ਆ, ਸਹੀ ਗੱਲ ਆ ਵੀਰ ਦੀ। ਲਓ ਵੀ ਸੱਜਣੋ, ਪਹਿਲੇ ਨੰਬਰ ਤੇ ਗਾਂ ਸਾਹੀਵਾਲ ਦੇ ਵਿੱਚ ਕ੍ਰਾਸ ਹੈ, ਸੋਹਣਾ ਥਣ ਲੇਵਾ ਬਾਕੀ।
ਆ ਲੈ ਬਈ, ਅਗਲਾ ਕਹੂਗਾ ਕਿੱਲੇ ਤੇ ਖੜ ਗਿਆ ਨਾ।
ਹਾਂ, ਲਓ ਵੀ ਸੱਜਣੋ, ਰਾਹ 'ਚ ਹੀ ਖੜੀ ਹੈ ਗਾਂ ਤੇ ਬਾਈ ਰੱਸਾ ਸਿੱਟ ਕੇ ਲੈ ਆਰਾਮ ਨਾਲ ਭੁੰਜੇ ਬਹਿ ਗਿਆ, ਮੌਜ ਨਾਲ ਹੱਥ ਹੁੱਥ ਮਾਰੀ ਜਾਂਦਾ ਲੇਵੇ ਤੇ, ਭੋਰਾ ਵਾਸਤੇ ਵੀ ਗਾਂ ਨੂੰ ਯਾਰ ਕਮਾਲ ਹੋ ਗਈ ਹਨਾ।
ਆ ਲੈ ਜੀ ਬਾਈ, ਲੱਤ ਮਾਰ ਜਵੇ ਘਰੇ ਜਾ ਕੇ।
ਆਹ ਨਸਲ ਦੀ ਤਾਂ ਏਡੀ ਠੰਡੀ ਸੀਲ ਗਾਂ ਯਾਰ ਪਹਿਲੀ ਵਾਰ ਦੇਖੀ ਹੈ ਨਾ ਬਾਈ, ਕਮਾਲ ਹੋ ਗਈ, ਬਹੁਤ ਸੋਹਣੀ।
ਲੈ ਮੈਂ ਕਿਹਾ ਲੱਤ ਮਾਰ ਜਵੇ ਗਾਂ ਫਰੀ ਦੇ ਦਾਂਗੇ।
ਸੀਲ ਸਲੱਗ ਦਾ ਤਾਂ ਅੰਤ ਹੀ ਕੋਈ ਨਹੀਂ।
ਲੈ
ਬਾਕੀ ਗਾਂ ਦੀ ਵੇਲ ਵੂਲ ਵੀ ਚੰਗੀ ਆ ਤੇ ਜਿਹੜਾ ਬਾਡੀ weight ਆ, ਸੋਹਣੀ ਚੰਗੀ ਨਿੱਗਰ ਨਰੋਈ ਗਾਂ, ਕੋਈ ਐ ਨਹੀਂ ਕੋਈ ਲਿੱਸੀ ਜੀ ਆ ਜਾਂ ਹੰਬੀ ਜੀ ਆ। ਤੇ ਗਿਆਨੀ ਬਾਈ, ਇਹ ਰੇਟ ਇਹਦਾ ਫਿਰ ਕੀ ਹੋਊਗਾ,
ਰੇਟ ਤਾਂ ਬਾਈ ਨਿੱਕਾ ਜਿਹਾ ਹੀ ਆ ਤਾਂ 27,000 ਦੀ, 27,000 ਦੀ।
ਕਿੰਨੇ ਦੀ ਦੇ ਦਾਂਗੇ, ਕਿੰਨੇ ਦੀ? ਲਓ ਵੀ ਸੱਜਣੋ, ਬਿਲਕੁਲ ਜਾਇਜ਼ ਰੇਟ ਤੇ ਆ, ਵੱਛੀ ਵੀ ਨਹੀਂ ਕੋਈ ਦਿੰਦਾ ਇਸ ਭਾਅ 'ਚ। ਤੇ 12-13 ਕਿਲੋ ਬਾਈ ਕਹਿੰਦਾ ਦੁੱਧ ਪਾ ਦੂ, ਦੂਜਾ ਸੂਆ ਸੂਣੀ ਆ, ਪਹਿਲੇ ਸੂਏ 11-12 ਕਿਲੋ ਦੁੱਧ ਦਿੱਤਾ ਗਾਂ ਨੇ ਤੇ ਸੀਲ ਸਲੱਗ ਦਾ ਤਾਂ ਅੰਤ ਹੀ ਕੋਈ ਨਹੀਂ ਗਾ ਹਨਾ।
ਮੁੱਲ ਬਾਈ 35 ਆ, 30 ਕਰਾ ਲਾ, 27,000 ਦੀ ਵੈਟ ਦੇ ਦਾਂਗੇ, ਛੋੜ ਕਰਾਂਗੇ ਇਕੱਲੀ ਬਾਈ ਵਿੱਚੋਂ।
ਠੀਕ ਹੈ, ਹਾਂ ਠੀਕ ਹੈ, ਤੇ ਹਾਂ ਨਾ ਵਾਲੀ ਆ, ਸਹੀ ਗੱਲ ਨਹੀਂ, ਮੁੱਲ ਬਿਲਕੁਲ ਰੇਟ ਬਾਈ ਦਾ ਜੈਨੂਅਨ ਜਾ।
ਬਾਈ ਤੂੰ ਆਪ ਹੀ ਦੱਸ ਦੇ ਕਿਸੇ ਨੇ ਦੇਣੀ ਨਹੀਂ ਇੰਨੇ ਦੀ। ਆਪਣਾ ਰੇਟ ਵੀਰੇ ਬਿਲਕੁਲ ਜੀ ਅੱਜ ਰੇਟ ਆ ਵੀਰੇ ਆਪਣਾ ਨਿੱਕਾ,
ਹਾਂ ਸਹੀ ਗੱਲ, 27,000 ਰੁਪਏ ਦੇ ਬਾਈ ਕਹਿੰਦਾ ਵਿੱਚ ਮਿਲ ਜੂਗੀ, ਵਿੱਚੋਂ ਬਣਦਾ ਮਾਨਤਾਨ ਮੌਕੇ ਤੇ ਜ਼ਰੂਰ ਬਾਈ ਕਹਿੰਦਾ ਕਰਾਂਗੇ।
ਛੋੜ ਬਾਈ ਕਰਾਂਗੇ ਯਾਰ।
ਠੀਕ ਹੈ, ਤੇ 27,000 ਰੁਪਏ ਦੇ ਵਿੱਚੋਂ ਬਾਈ ਕਹਿੰਦਾ ਛੋਟ ਛੱਪਾ ਜ਼ਰੂਰ ਕਰਾਂਗੇ।
ਹਾਂਜੀ, ਪਰ ਬਾਈ ਇੱਕ ਗੱਲ ਆ, ਸੀਲ ਬਾਹਲੀ ਆ ਕਰਮ ਵਾਲੀ, ਆਪਾਂ ਪਹਿਲੀ ਵਾਰ ਜ਼ਿੰਦਗੀ ਜਿੱਦਾਂ ਦੀ ਗਾਂ ਵੇਖੀ ਆ।
ਹਾਂ ਸਹੀ ਗੱਲ ਆ, ਕਿਸੇ ਭਰਾ ਨੇ ਕਈ ਵਾਰੀ ਘੱਟ ਪੈਸੇ ਲਾਉਣੇ ਹੁੰਦੇ ਆ ਤੇ ਘੱਟ ਪੈਸਿਆਂ ਦੇ ਵਿੱਚ ਤੁਹਾਨੂੰ ਮੱਝ ਵਰਗੇ ਦੁੱਧ ਵਾਲੀ ਕੁਆਲਿਟੀ ਮਿਲ ਜੂਗੀ ਤੇ ਨਹੀਂ ਦਿੰਦਾ ਕੋਈ ਮੱਝ।
ਲੈ ਬਾਈ, ਤੋਕੜ ਮੱਝ ਵੀ ਨਹੀਂ ਮਿਲਦੀ ਇੰਨੇ ਦੀ, ਫੰਡਰ ਮੱਝ ਵੀ ਨਹੀਂ ਅਗਲਾ ਦਿੰਦਾ।
ਸਹੀ ਗੱਲ ਆ, ਜਾਇਜ਼ ਗੱਲ ਹੈ ਵੀਰ ਦੀ। ਬਾਈ ਕਹਿੰਦਾ ਕੋਈ ਮੱਝ ਵੀ ਨਹੀਂ ਦਿੰਦਾ ਇਸ ਭਾਅ 'ਚ, ਪਰ ਆਪਾਂ ਤਾਜ਼ੀ ਸੂਣ ਵਾਲੀ ਗਾਂ ਬਾਈ ਕਹਿੰਦਾ 27,000 ਰੁਪਏ ਦੇ ਵਿੱਚ ਦੇ ਦਾਂਗੇ, ਵਿੱਚੋਂ ਮਾਨਤਾਨ ਮੌਕੇ ਤੇ ਜ਼ਰੂਰ ਹੋ ਜੂ।
ਉਧਰ ਆ ਪਤਾ।
ਚੰਗੀ ਨਿੱਗਰ ਨਰੋਈ ਵਜਨ ਵਾਲੀ ਗਾਂ। ਤੇ 2 ਨੰਬਰ ਤੇ ਇੱਕ ਆ ਗਈ ਤਾਜ਼ੀ ਸੂਈ ਗਾਂ, ਇਹਦੀ ਕੀ ਡਿਟੇਲ ਆ ਵੀਰੇ?
ਇਹ ਵੀਰੇ ਦੂਜਾ ਸੂਆ ਸੂਈ ਆ, ਕੋਈ ਭਰਾ ਤੀਜਾ ਮੰਨ ਲਵੇ।
ਠੀਕ ਹੈ ਜੀ,
ਠੀਕ ਆ ਜੀ, ਸੂਈ ਨੂੰ ਅੱਜ ਦੂਜਾ ਦਿਨ ਆ,
ਸੂਈ ਨੂੰ ਅੱਜ ਹੈਗਾ ਦੂਜਾ ਦਿਨ, ਗਿੱਲਾ ਨਾੜੂਗਾ ਬੱਚੇ ਦਾ ਬਿਲਕੁਲ,
ਦੂਜਾ ਦਿਨ। ਆਪਣੇ ਕੋਲ ਵੀਰੇ ਜੇਰ ਦੀ ਵੀਡੀਓ ਪਈ ਆ, ਸੁੰਦੀ ਦੀ ਵੀਡੀਓ ਪਈ ਆ, ਉਦਾਂ ਦਾ ਕੰਮ ਨਹੀਂ ਕਿ ਜੇਰ ਪ੍ਰੋਪਰ ਪਈ ਆ ਯਾਰ, ਆਪਣੀ ਬਾਈ ਗਾਰੰਟੀ ਹੋਊਗੀ।
ਜੇਰ ਜੂਰ ਓਕੇ ਡਨ ਆ। ਠੀਕ ਹੈ, ਲਓ ਵੀ ਸੱਜਣੋ, ਜੇਰ ਜੱਪੇ ਦੀ ਬਾਈ ਕਹਿੰਦਾ ਆਪਣੀ ਫੁੱਲ ਗਰੰਟੀ ਹੈ ਤੇ ਵੀਡੀਓ ਬਾਈ ਦੇ ਫੋਨ 'ਚ ਬਣੀ ਹੈ, ਜੇਰ ਪ੍ਰੋਪਰ ਓਕੇ ਆ।
ਹਾਂਜੀ
ਤੇ ਕੁਆਲਿਟੀ ਦੇਖੋ ਜੀ, ਜਿਹੜੀ ਅਡਰ ਕੁਆਲਿਟੀ ਹੈ ਗਾਂ ਦੀ।
ਬਾਈ, ਮਾਲਕ ਕਹਿੰਦੇ ਨਾ 15 ਕਿਲੋ ਦੁੱਧ ਚੋਇਆ ਹੋਇਆ ਬੈਠ ਥੱਲੋਂ, 15 ਕਿਲੋ ਦੁੱਧ
ਠੀਕ ਹੈ, ਪਿਛਲੇ ਸੂਏ 15 ਕਿਲੋ ਦੁੱਧ ਦਿੱਤਾ, ਹੁਣ ਵੀ ਐਤਕੀ ਤੇਰੇ ਹਿਸਾਬ ਨਾਲ ਕਿੰਨਾ ਕੁ ਪਾ ਦੂ?
ਬਾਈ, 16 17 ਤੋਂ ਮਰਦੀ ਨਹੀਂ ਕਰਮ ਵਾਲੀ।
ਠੀਕ ਹੈ, ਲਓ ਵੀ ਸੱਜਣੋ, ਗਲਾਸਾਂ ਵਰਗਾ ਮੋਟਾ ਮੋਟਾ ਥਣ।
ਹਾਂਜੀ, ਇਹ ਵੀ ਨਹੀਂਗਾ ਬਾਈ। ਆ ਜਾ ਇੱਧਰ ਇੱਧਰ।
ਲਓ ਵੀ, ਸਹੀ ਗੱਲ ਆ, ਵੀਰ ਕੋਲੇ ਦੋ ਗਾਈਆਂ ਤੇ ਦੋਨੇ ਬਰਫ ਵਰਗੀਆਂ ਠੰਡੀਆਂ ਸੀਲ ਸਾਊ।
ਅਗਲਾ ਕਹਿ ਦਿੰਦਾ ਬਾਈ, ਆਹ ਵੇਖ ਲਾ ਬਰਫੀ ਆ ਕਰਮ ਵਾਲੀਆਂ,
ਹਾਂ ਬਾਈ ਯਾਰ, ਕਮਾਲ ਹੀ ਹੋ ਗਈ। ਇਹ ਤਾਂ ਐਂ ਜਿਵੇਂ ਦੋਨੇ ਗਾਈਆਂ ਸਿਖਾਈਆਂ ਹੁੰਦੀਆਂ ਤੇਰੀਆਂ ਹੈ।
ਆਹ ਵੇਖ ਲਾ
ਸਹੀ ਗੱਲ ਆ, ਸੀਲ ਸਲੱਗ ਤਾਂ ਅੰਤ ਹੀ ਕੋਈ ਨਹੀਂਗਾ ਸੱਜਣੋ।
ਬਾਈ। ਅਗਲਾ ਕਹਿੰਦਾ ਸਿੰਘ ਆ ਤੇ ਕਦੇ ਕਿਹੜਾ ਮਾਰਦੀਆਂ ਕਰਮ ਵਾਲੀਆਂ।
ਬਾਕੀ ਐਚ ਐਫ ਵਾਂਗੂ ਨਾ ਅਡਰ ਕੁਆਲਿਟੀ ਜਿਹੜੀ ਐ ਮੋਟੀਆਂ ਮੋਟੀਆਂ ਨਾੜਾਂ ਉਂਗਲ ਵਰਗੀਆਂ ਮੋਟੀਆਂ, ਅੱਗੇ ਪਿੱਛੇ ਦਾ ਲੇਵਾ ਦੇਖੋ, ਐ ਸੂਤ ਨਾਲ ਲੱਗਿਆ ਵਾ ਲੇਵਾ ਵੀ।
ਬਾਈ ਕਿੱਥੇ ਖੜੀ ਆ, ਪੈਰ ਨਾ ਪੱਟੂਗੀ।
ਤੇ ਬਾਈ ਹੁਣ ਮੰਨ ਕੇ ਚਲੋ ਹੁਣ ਬੋਲਾ ਕਿੰਨਾ ਕੁ ਚੋਣ ਵਾਲਾ?
ਬੋਲਾ ਬਈ ਹੈਗਾ 9 ਕਿਲੋ।
9 ਕਿਲੋ।
ਹਾਂਜੀ
ਠੀਕ ਹੈ ਜੀ, ਭਾਵੇਂ ਕੋਈ ਦੋ ਟਾਈਮ ਚੁਆਈ ਕਰ ਲੇ।
ਯਾਰ, ਦੋ ਡੰਗ ਕਾਹਦੀ ਗੱਲ, ਅਗਲੇ ਨੇ ਪੈਸੇ ਲਾਉਣੇ ਚਾਰ ਡੰਗ ਚੋਵੇ।
ਸਹੀ ਗੱਲ ਹੈ ਜੀ।
ਆਹ ਵੇਖ ਲਾ ਬਈ, ਅੱਲੇ
ਲਓ ਵੀ ਸੱਜਣੋ, ਪੂਰੀ ਸੀਲ ਸਲੱਗ ਤੇ ਬਾਈ ਹੱਥ ਹੁੱਥ ਮਾਰੀ ਜਾਂਦਾ, ਆਰਾਮ ਨਾਲ ਖੜੀ ਆ ਮੌਜ ਨਾਲ, ਤੇ ਅਡਰ ਕੁਆਲਿਟੀ ਤਾਂ ਬਾ ਕਮਾਲ ਹੈ।
ਆ ਪੂਛ ਚੱਕ ਕੇ ਖੜ ਜਾਂਦੀਆਂ।
ਲਿਆ ਬੇਲ ਬੂਲ ਵੀ ਚੰਗੀ ਆ ਤੇ ਨਿੱਗਰ ਨਰੋਈ ਆ, ਇਹ ਵੀ ਪੂਰੀ ਵਜਨਦਾਰ ਗਾਂ, ਜਿਹੜਾ ਬਾਡੀ weight ਆ ਗਾਂ ਦਾ ਬਹੁਤ ਸੋਹਣਾ, ਕੋਈ ਐ ਨਹੀਂ ਕੋਈ ਹੱਡਲ ਜੀ ਜਾਂ ਨਿੱਕੀ ਜੀ।
ਆਪਾਂ ਰੱਸਾ ਵੀ ਛੱਡਤਾ ਬਈ ਖੁੱਲਾ ਉੱਤੇ, ਵੇਖ ਲਾ।
ਸਹੀ ਗੱਲ ਆ, ਰੱਸਾ ਉੱਤੇ ਛੱਡਤਾ ਬਾਈ ਨੇ ਤੇ ਹੱਥ ਹੁੱਥ ਮਾਰੀ ਜਾਂਦਾ, ਭੋਰਾ ਵਾਸਤਾ ਨਹੀਂ, ਨਾ ਕੈਮਰੇ ਤੋਂ ਡਰਦੀ ਹੈਗਾ, ਮੌਜ ਨਾਲ ਖੜੀ ਆ। ਸੀਲ ਸਲੱਗ ਦਾ ਤਾਂ ਅੰਤ ਹੀ ਕੋਈ ਨਹੀਂਗਾ। ਤੇ ਬਾਈ ਫਿਰ ਇਹਦੀ ਡਿਮਾਂਡ?
ਇਹ ਤਾਂ ਮੁੱਲ ਬਈ 45 ਕਰਾਲਾ, 40 ਕਰਾਲਾ, 37,000 ਦੀ ਵੈੜ ਦੇਵਾਂਗੇ।
ਠੀਕ ਹੈ ਜੀ, ਵਿੱਚੋਂ ਛੋਟ ਛੱਪਾ ਹੋ ਜੂ।
ਹਾਂਜੀ ਕਰ ਦਾਂਗੇ ਬਈ, ਕਰ ਦਾਂਗੇ
ਲਓ ਵੀ ਸੱਜਣੋ, 37,000 ਰੁਪਏ ਦੇ ਵਿੱਚ ਤਾਜੀ ਸੂਈ ਵੀ ਗਾਂ 15 ਕਿਲੋ ਦੁੱਧ ਦੇਣ ਵਾਲੀ ਗਾਂ ਤੁਹਾਨੂੰ ਮਿਲ ਜੂਗੀ। ਵਿੱਚੋਂ ਛੋਟ ਛੱਪਾ ਬਾਈ ਕਹਿੰਦਾ ਆਪਾਂ ਜ਼ਰੂਰ ਕਰਾਂਗੇ।
ਬਈ। ਐ ਥੋੜਾ ਕਿ ਜਾਂ ਘਰੇ ਜਾ ਕੇ ਲੱਤਾਂ ਮਾਰੀ ਜਾਊਗੀ।
ਸਹੀ ਗੱਲ ਆ,
ਅਗਲਾ ਗਾਂ ਚਾਹੁੰਦਾ ਗਵੰਡੀਆਂ ਘਰੇ ਬਾਲਟੀ ਜਾਂਦੀ ਆ, ਕੱਲਾ ਦੁੱਧ ਵੀ ਉਹੀ ਤਾਂ ਗੱਲ ਆ।
ਕੱਲਾ ਦੁੱਧ ਵੀ ਕੀ ਕਰਨਾ ਜੇ ਬਾਲਟੀਆਂ ਚਿੱਬੀਆਂ ਕਰਤੀਆਂ ਹੈ ਨਾ।
ਆਹ ਵੇਖ ਲਾ, ਇਹ ਕਰਮ ਵਾਲੇ ਭਾਵੇਂ ਨਿੱਕੇ ਨਿੱਕੇ ਜਵਾਕ ਥੱਲੇ ਬੈਠੀ ਰਹਿਣ।
ਸਹੀ ਗੱਲ ਆ, ਸਹੀ ਗੱਲ ਆ ਸੱਜਣੋ, ਬਾਈ ਕਹਿੰਦਾ ਵੀ ਸੀਲ ਤਾਂ ਪੂਰੀ ਆ, ਗਰੰਟੀ ਆਪਣੀ। ਬਾਕੀ ਇਦੂ ਸੀਲ ਤਾਂ ਫਿਰ ਹੋਊ ਵੀ ਕੀ ਗਰੰਟੀ ਯਾਰ, ਹੈ ਨਾ।
ਲੈ ਬਈ ਅਗਲਾ ਯਾਰ ਮੈਂ ਤੈਨੂੰ ਫੇਰ ਕਹਿਣਾ ਲਾ ਕੇ ਮੈਂ ਮਰਜ਼ੀ ਬੈਠਾ ਰਹਿ।
ਸਹੀ ਗੱਲ ਆ, ਵੇਖੀ ਮਾੜਾ ਜਿਹਾ। ਲਓ ਵੀ ਸੱਜਣੋ, ਦੋਨੇ ਪਾਸੋਂ ਤੁਹਾਨੂੰ ਆਪਾਂ ਅਡਰ ਚੈੱਕ ਕਰਾਤਾ, ਮੋਟਾ ਮੋਟਾ ਥਣ ਆ ਗਲਾਸਾਂ ਵਰਗਾ।
ਬਹਿੜਾ ਆਪਣੀਆਂ ਬਈ ਦੋਨੇ ਹੀ ਵੇਖ ਲਾ। ਆ ਲੈ
ਜਿਹੜੀ ਪਹਿਲੇ ਨੰਬਰ ਤੇ ਆਪਾਂ ਵੈੜ ਵਿਖਾਈਏ, ਥੋੜੀ ਜੀ ਬਸ ਕੱਲੀ ਕੱਚੀ ਕੱਚੀ ਆ ਤੇ ਤਿਆਰੀ ਤੇ ਗਾਂ ਦੀ ਕੁਝ ਹੋਰ ਹੀ ਰੋਬ ਹੋਊਗਾ ਵੱਖਰਾ ਹੀ।
ਕੱਚੀ ਕੱਚੀ ਆ ਬਾਈ, ਪੂਰਾ ਰੋਬ ਬਾਈ ਪੂਰਾ।
ਤੇ ਜਿਹੜੀ 2 ਨੰਬਰ ਤੇ ਗਾਂ ਦਿਖਾਈ ਹੈ, 15 ਕਿਲੋ ਦੁੱਧ ਦੇਣ ਵਾਲੀ ਗਾਂ ਤੁਹਾਨੂੰ 37,000 ਰੁਪਏ ਦੇ ਵਿੱਚ ਬਾਈ ਕਹਿੰਦਾ ਦੇ ਦਾਂਗੇ।
ਬਾਈ ਜੇ ਮੱਝ ਲੈਣ ਜਾਈਏ 2 ਲੱਖ ਦੀ ਹੁੰਦੀ 15 ਕਿਲੋ ਵਾਲੀ, ਠੀਕ ਆ ਨਾ ਬਾਈ।
ਸਹੀ ਗੱਲ ਆ ਬਾਈ, ਜਾਇਜ਼ ਗੱਲ ਆ ਬਾਈ ਦੀ। 15 ਕਿਲੋ ਦੁੱਧ ਦੇਣ ਵਾਲੀ ਮੱਝ 2 ਦੀ ਮਿਲਦੀ ਆ।
ਇੱਕ ਵੀਰੇ ਗੱਲ ਹੋਰ ਦੱਸੀ ਸੀ ਮਾਲਕਾਂ ਨੇ, ਕਹਿੰਦੇ ਪਿਛਲੇ ਸੂਏ ਕੋਲ ਆਪਾਂ ਘਰੇ ਰੱਖੀ, ਆਪਾਂ ਨੇੜੋਂ ਲਈ ਆ, ਫੈਂਟ ਵੀ ਕਹਿੰਦੇ ਮੱਝ ਵਰਗੀ ਆ।
ਹਾਂਜੀ ਠੀਕ ਹੈ ਜੀ। ਹਾਂ ਨਹੀਂ ਸਹੀ ਗੱਲ ਆ, ਫੈਂਟ ਤਾਂ ਫਿਰ ਇਹਨਾਂ ਗਾਈਆਂ 'ਚ ਬਾਈ ਕ੍ਰਾਸ 'ਚ ਚੰਗਾ ਹੀ ਆਉਂਦਾ।
ਕਹਿੰਦਾ ਇੱਕ ਪਾਸੇ ਦੁੱਧ ਮੱਝ ਦਾ ਰੱਖ ਲਿਓ, ਇੱਕ ਪਾਸੇ ਗਾਂ ਦਾ ਰੱਖ ਲਿਓ।
ਸਹੀ ਗੱਲ ਆ, 37,000 ਰੁਪਏ ਦੇ ਵਿੱਚ ਤਾਂ ਕੋਈ ਤੋਕੜ ਮੈਂ ਵੀ ਨਹੀਂ ਦਿੰਦਾ ਬਾਈ।
ਨਾ ਬਾਈ ਫੰਡਰ ਨੂੰ ਵੀ ਹੱਥ ਧਰ ਲੈਂਦਾ।
ਤੇ ਪਰ ਜਿਹੜੇ ਭਰਾ ਨੇ ਘਰੇ ਕੋਈ ਘੱਟ ਪੈਸੇ ਲਾ ਕੇ ਤੇ ਗਾਂ ਕੋਈ 12 13 14 15 ਕਿਲੋ ਦੁੱਧ ਦੇਣ ਵਾਲੀ ਗਾਂ ਤੁਹਾਨੂੰ ਮਿਲ ਜੂਗੀ ਥੋੜੇ ਪੈਸਿਆਂ 'ਚ, ਤਾਜ਼ੀ ਸੂਈ ਬਿਲਕੁਲ।
ਰੇਟ ਆਪਣੇ ਬਾਈ ਬਿਲਕੁਲ ਸਹੀ ਜਾਇਜ਼ ਰੱਖੇ ਆ। ਆਪਾਂ ਕਮੈਂਟ ਕਰਕੇ ਵੀ ਕਹਿ ਦੇਵੇ ਵੀ ਤੇਰੇ ਰੇਟ ਜ਼ਿਆਦਾ ਵਾ, ਤਾਂ ਵੀ ਆਪਾਂ ਬਾਈ ਕਹਿ ਦਾਂਗੇ।
ਸਹੀ ਗੱਲ, ਸਹੀ ਗੱਲ ਆ, ਨਹੀਂ ਬਿਲਕੁਲ ਜਾਇਜ਼ ਰੇਟ ਆ। ਦੋ ਪਸ਼ੂ ਆਪਾਂ ਵਿਖਾਏ ਆ, ਦੋਨੇ ਨਿੱਗਰ ਨਰੋਏ ਤੇ ਪੂਰੇ ਵਧੀਆ ਚੰਗੇ ਦੁੱਧ ਵਾਲੀਆਂ ਗਾਵਾਂ। ਤੇ ਹੁਣ ਇਦੂ ਬਾਅਦ ਆ ਗਈਆਂ ਜੀ ਵੱਛੀਆਂ।
ਜਿਹੜੀ ਇਹ ਵੱਡੇ ਕੱਦ ਕਾਠ ਵਾਲੀ ਬਾਈ ਵੱਛੀ, ਇਹਦੀ ਕੀ ਡਿਟੇਲ?
ਇਹ ਬਈ ਦੋ ਦੰਦ ਬੱਚਾ।
ਦੋ ਦੰਦ?
ਅੱਜ ਹੀ ਆਇਆ ਵੀਰੇ।
ਠੀਕ ਹੈ।
ਹਾਂਜੀ।
ਤੇ ਦੋ ਦੰਦ ਬੱਚਾ। ਲਓ ਵੀ ਸੱਜਣੋ, ਜਿਹੜਾ ਕੱਦ ਕਾਠ ਆ ਗਿਆ, ਪੂਰਾ ਵੀਰ ਦੇ ਮੋਢੇ ਤੱਕ ਜਾਂਦੀ ਹੈ ਤੇ 6 ਫੁੱਟ ਤੋਂ ਉੱਪਰ ਹਾਈਟ ਹੋਊਗੀ ਮੁੰਡੇ ਦੀ। ਦੇਖੋ ਜੀ ਕੁਆਲਿਟੀ ਜਿਹੜੀ, ਰੋਕੀਂ ਮਾੜੀ ਜੀ।
ਆ ਲੈ ਬਈ।
ਫੇਸ ਕੁਆਲਿਟੀ ਕਰੋ ਚੈੱਕ ਜੀ, ਬਿਲਕੁਲ ਨਿੱਕਾ ਕੰਨ ਹੈ, ਗੋਲ ਬੋਦੀ ਵਾਲੀ ਵੱਛੀ ਆ। ਰੰਗ ਪ੍ਰਿੰਟ ਤਾਂ ਹੈਗਾ ਵੱਛੀ ਦਾ ਇੱਕ ਨੰਬਰ, ਬਸ ਥੋੜੀ ਜਿਹੀ ਕੇਅਰ ਦੀ ਲੋੜ ਆ। ਕਿਉਂ ਬਾਈ?
ਕੇਅਰ ਦੀ ਲੋੜ ਆ,
ਜੇ ਇੱਕ ਗੱਟਾ ਇਹਨੂੰ ਫੀਡ ਦਾ ਪੈ ਜੇ ਤੇ ਐਂ ਗੱਲਾਂ ਕੁਝ ਹੋਰ ਹੀ ਹੋਣਗੀਆਂ ਵੱਛੀ ਦੀਆਂ। ਚਮਕ ਦਮਕ ਵਾਲੀ ਆ, ਚੰਗਾ ਵਜਨ ਬਣਾ ਜੂਗੀ ਵੱਛੀ। ਬਾਕੀ ਥਣ ਝੋਲੀ ਦੀ ਪਾਸ ਆ।
ਥਣ ਦਿਖਾ ਦੇ ਮਾੜਾ ਜਿਹਾ।
ਰੋਕੀਂ ਮਾੜਾ ਜੀ। ਥਣ ਪੂਰੇ ਮੋਟੇ ਮੋਟੇ ਵਿਰਲ ਤੇ, ਗਿੱਠ ਗਿੱਠ ਦੀ ਵਿਰਲ ਤੇ ਲੱਗੇ ਹੋਏ ਆ। ਚਾਰ ਥਣ ਆ, ਫੋੜ ਸਿੰਗ ਭੋਰਾ ਨੀ ਗੀ। ਤੇ ਜਿਹੜੀ ਵੇਲ ਵੂਲ ਕਰੋ ਚੈੱਕ ਜੀ ਤੁਸੀਂ ਵੱਛੀ ਦੀ, ਪੂਰੀਆਂ ਗਾਈਆਂ ਵਾਂਗੂ ਲੰਮੀ ਲੰਜੀ ਤੇ ਧੌਣ ਧੂਣ ਪੂਰੀ ਲੰਮੀ ਆ, ਚਮਕ ਦਮਕ ਵਾਲੀ ਆ, ਪ੍ਰਿੰਟ ਵਾਲੀ ਆ। ਬਾਕੀ ਜਿਹੜੀ ਜਾਤ ਕੁਆਲਿਟੀ ਆ ਸੱਜਣੋ, ਲਿੱਸੀ ਆ, ਜਿਹੜੀ ਮਾੜੀ ਮੋਟੀ ਕੇਅਰ ਦੀ ਲੋੜ ਆ ਤੇ ਗਾਂ ਵੱਛੀ ਨੇ ਭਰ ਜਾਣਾ।
ਆ ਵੇਖ ਲਾ।
ਹਾਂ, ਪੂਰਾ ਚਾਰ ਹੀ ਥਣ ਆ ਮੋਟੇ ਮੋਟੇ। ਇਹਦੀ ਕੀ ਡਿਮਾਂਡ ਰਹੂ ਬਾਈ ਗਿਆਨੀ?
ਬਈ ਜੋੜੀ ਦੀ ਕਰ ਦਾਂਗੇ।
ਜੋੜੀ ਦੀ?
ਹਾਂਜੀ।
ਤੇ 2 ਨੰਬਰ ਤੇ ਵੱਛੀ ਦੀ। ਲਓ ਵੀ ਸੱਜਣੋ, 2 ਨੰਬਰ ਤੇ ਆਪਾਂ ਵੱਛੀ ਦੀ ਪੁੱਛਦੇ ਹਾਂ ਕੀ ਡਿਟੇਲ ਆ। ਇਹਦੀ ਕੀ ਡਿਟੇਲ ਆ ਵੀਰੇ, ਕਿੰਨੀ ਉਮਰ ਆ?
ਬੱਚਾ ਵੀਰੇ।
ਹਾਂਜੀ, ਖੀਰੀ ਆ ਵੱਛੀ?
ਖੀਰੀ ਆ।
ਠੀਕ ਹੈ, ਅੰਦਾਜ਼ਾ ਉਮਰ ਕਿੰਨੇ ਕਿੰਨੇ ਚਿਰ ਦੀ ਹੋਊ, ਕਿੰਨੇ ਮਹੀਨੇ?
7 ਕੁ ਮਹੀਨਿਆਂ ਦੀ ਆ ਇਹ।
7 ਮਹੀਨਿਆਂ ਦੀ ਹੈ।
ਹਾਂਜੀ।
ਠੀਕ ਹੈ, ਲੈ ਖੋਲ ਲਿਆ ਫਿਰ। ਇਹਦਾ ਕੋਈ ਸੀਮਨ ਦਾ ਪਤਾ ਤੈਨੂੰ, ਕਿਹੜੇ ਸੀਮਨ ਦੀ?
ਬਾਈ ਸੀਮਨ ਨਹੀਂ ਆਪਾਂ ਦੱਸਣਾ।
ਠੀਕ ਹੈ। ਲਓ ਵੀ ਸੱਜਣੋ, ਵੀਰ ਕਹਿੰਦਾ ਐਵੇਂ ਆਪਾਂ ਝੂਠ ਤਫਾਨ ਕੋਈ ਜ਼ਿਆਦਾ ਮਾਰਨਾ ਨਹੀਂ, ਬਿਨ ਮਤਲਬ ਤੋਂ ਵੀ ਸੀਮਨ ਵੀ। ਬਾਕੀ ਜਿਹੜੀ ਕੁਆਲਿਟੀ ਆ ਸੱਜਣੋ, ਉਹ ਤੁਹਾਡੇ ਸਾਹਮਣੇ ਆ।
ਕੁਆਲਿਟੀ ਦਾ ਕੋਈ
ਖੀਰੀ ਵੱਛੀ ਆ ਤੇ ਬਾਕੀ ਜਿਹੜੀ ਫੇਸ ਕੁਆਲਿਟੀ ਬਹੁਤ ਸੋਹਣੀ ਆ, ਨਿੱਕਾ ਕੰਨ ਆ, ਗੋਲ, ਤੇ ਬਾਕੀ ਜਿਹੜੀ ਥਣ ਝੋਲੀ ਦੀ ਆ ਤੇ ਕਮਾਲ ਹੀ ਆ। ਦੇਖੋ ਜੀ, ਮੋਟੇ ਮੋਟੇ ਥਣ ਆ, ਚਾਰ ਹੀ ਥਣ ਆ, ਪੂਰੇ ਬੇਰਾਂ ਵਰਗੇ ਮੋਟੇ ਮੋਟੇ ਆ, ਪੂਰੀ ਵਿਰਲ ਤੇ ਲੱਗੇ ਆ। ਵੱਛੀ ਦੀ ਖੜਨੀ ਖੁੜਨੀ ਕਰੋ ਚੈੱਕ ਜੀ। ਐ ਮੈਂ ਕਿਹਾ ਗਾਲਾ ਕਰੀ ਜਾਂਦੀ ਆ ਆਰਾਮ ਨਾਲ, ਹਿਰਨ ਵਰਗੀ ਲੰਮੀ ਲੰਜੀ ਧੌਣ ਆ, ਬਹੁਤ ਵਧੀਆ ਵੇਲ ਵੂਲ, ਚੰਗੀ ਵੱਛੀ ਵਹਿੜ ਤਿਆਰ ਹੋਊਗੀ। ਤੋਰਾ ਤਾਰਾ ਕਰੋ ਚੈੱਕ, ਕੋਈ ਖੂਚਲੀ ਖੱਪੀ ਨਹੀਂ, ਕੋਈ ਲੱਤ ਜੀ ਨਹੀਂ ਕੱਢਦੀ, ਐ ਘੋੜੀ ਵਰਗੀ ਤੋਰ ਆ। ਲਿਆ ਬਈ, ਮੋੜ ਲਿਆ ਕਰਾਂ ਦੀ ਇੱਧਰ ਨੂੰ।
ਆ ਲੈ ਬਈ।
ਦੇਖੋ ਜੀ, ਫੇਸ ਕੁਆਲਿਟੀ ਕਰੋ ਚੈੱਕ ਸੱਜਣੋ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ ਤੇ ਲੰਮੀ ਲੰਜੀ ਆ, ਵੇਲ ਵੂਲ ਵੀ ਚੰਗੀ ਆ, ਵਧੀਆ ਚੰਗੀ ਵਹਿੜ ਤਿਆਰ ਹੋਊਗੀ। ਇਸ ਵੱਛੀ ਨੇ ਵੀ ਮੰਨ ਕੇ ਚੱਲੋ ਜੇ ਕੋਈ ਭਰਾ ਕੇਅਰ ਵਾਲਾ ਲੈ ਜੇ ਤੇ ਇੱਕ ਇੱਕ ਗੱਟਾ ਫੀਡ ਦਾ ਖਾ ਕੇ ਇਹਨੇ ਵੀ ਸੀਮਨ ਲੈ ਲੈਣਾ।
ਬਾਈ ਇਹ ਨਾ 2-2 ਮਹੀਨਿਆਂ ਨੂੰ ਬੱਚੇ ਸੀਮਨ ਲੈਂਦੇ।
ਹਾਂ, ਲੈ ਲੈਣਗੇ, ਸਹੀ ਗੱਲ ਹੈ। ਚੰਗੀ ਕੇਅਰ ਵਾਲਾ ਵੀਰ ਲੈ ਜੇ ਤੇ ਕਿਉਂਕਿ ਕੁਆਲਿਟੀ ਹੈ ਜਿਹੜੀ ਸੱਜਣੋ, ਬਰੀਡ ਆ, ਬਹੁਤ ਵਧੀਆ ਚੰਗੀ ਬਰੀਡ ਆ, ਇੱਕ ਨੰਬਰ।
ਕੇਅਰ ਵਾਲਾ ਬੰਦਾ
ਤੇ ਥਣ ਝੋਲੀ ਦੀਆਂ ਪਾਸ ਆ ਦੋਨੇ, ਚਾਰ ਚਾਰ ਹੀ ਥਣ ਆ।
ਉੱਤੋਂ ਵੇਖ ਵੀਰੇ।
ਹਾਂ, ਪਹਿਲੇ ਥਣ ਦੇਖੋ, ਮੈਂ ਕਿਹਾ ਪੂਰੇ ਮੋਟੇ ਮੋਟੇ ਤੇ ਗੱਭਣਾਂ ਦਾ ਭੁਲੇਖਾ ਪਾਉਂਦੀ ਹੈ ਥੱਲਿਓਂ, ਜਿਵੇਂ 2-3 ਮਹੀਨਿਆਂ ਦੀ ਵੱਛੀ ਗੱਭਣ ਹੁੰਦੀ ਹੈ ਨਾ।
ਚੰਗੀ ਵੱਡੀ ਬਣੀ, ਲੇਵਾ ਵੀ ਚੰਗਾ ਕੱਢੂਗੀ।
ਸਹੀ ਗੱਲ ਆ ਬਾਈ।
ਥਣ ਵੀ ਚੰਗਾ ਕੱਢੂਗੀ।
ਹਾਂ, ਬਹੁਤ ਸੋਹਣਾ ਥਣ ਆ, ਕਾਲਾ ਥਣ ਆ, ਪੂਰਾ ਮੋਟਾ ਮੋਟਾ।
ਕੱਲਾ ਕੱਲਾ ਪਿਆ।
ਤੇ ਬਾਈ ਫਿਰ ਡਿਮਾਂਡ ਦੱਸ ਜੋੜੀ ਦੀ ਹੁਣ ਜਾਇਜ਼।
ਬਈ ਜੇ ਕੱਲੀ ਕੱਲੀ ਲੈਣੀ ਆ 11-11 ਹਜ਼ਾਰ ਦੀ।
ਹਾਂਜੀ?
ਕੱਲੀ ਕੱਲੀ 11-11।
ਕੱਲੀ ਕੱਲੀ ਲੈਣੀ ਹੈ ਤਾਂ 11-11 ਹਜ਼ਾਰ ਦੀ ਮਿਲ ਜੂ, ਤੇ ਜੇ ਜੋੜੀ ਲੈਣੀ ਹੈ ਬਾਈ?
18,000 ਦੀ ਬਾਈ ਦੇ ਦਾਂਗੇ।
18,000 ਦੀ?
ਹਾਂਜੀ।
ਠੀਕ ਹੈ। ਲਓ ਵੀ ਸੱਜਣੋ, ਬਾਈ ਕਹਿੰਦਾ ਜੇ ਕੱਲੀ ਕੱਲੀ ਕਿਸੇ ਨੇ ਖਰੀਦਣੀ ਹੈ ਤਾਂ 11 11 ਦੀ ਦੇਵਾਂਗੇ, ਜੇ ਜੋੜੀ ਖਰੀਦਣੀ ਹੈ ਤੇ ਆਪਾਂ 18,000 ਰੁਪਏ ਦੀ ਬਾਈ ਕਹਿੰਦਾ ਦੇ ਦਾਂਗੇ।
ਬਾਈ ਦੇਣੀ ਨਹੀਂ ਕਿਸੇ ਨੇ।
ਨਹੀਂ ਦੇਣੀਆਂ, ਸਹੀ ਗੱਲ ਆ।
ਸਾਰੀਆਂ ਵੀਡੀਓ ਵੇਖ ਕੇ ਚੈਨਲਾਂ ਤੇ, ਸਾਰੇ ਪਾਸੇ ਘੁੰਮ ਕੇ ਯਾਰ, ਮਾਰਕੀਟ ਦਾ ਰੇਟ ਵੇਖ ਕੇ ਕੱਲੇ ਕੱਲੇ ਫੋਨ ਤੇ ਮੈਨੂੰ ਕਹਵੇ ਬਾਈ ਸਵਾਦ ਲਿਆਦਾ।
ਬਾਕੀ ਮਾਰਕੀਟ ਦਾ ਰੇਟ ਦੇਖ ਕੇ, ਹਨਾ? ਸਹੀ ਗੱਲ ਆ। ਸਹੀ ਗੱਲ ਆ ਬਾਈ, ਵਾਕਈ ਵੀਰ ਦੀ ਗੱਲ ਸਹੀ ਆ। ਬਾਈ ਕਹਿੰਦਾ ਵੀ ਪਾਸੇ ਆਸੇ ਮਾਰਕੀਟ ਦਾ ਰੇਟ ਪੁੱਛ ਕੇ ਫੇਰ ਆਪਾਂ ਨੂੰ ਫੋਨ ਲਾਇਓ, ਕਿਉਂਕਿ ਮਾਰਕੀਟ ਰੇਟ ਨਾਲੋਂ ਘੱਟ ਰੇਟ ਆ ਤੇ ਜਾਇਜ਼ ਕੀਮਤ ਤੇ ਵੀਰ ਕੋਲੇ ਪਸ਼ੂ ਆ, ਚੰਗੇ ਪਸ਼ੂ ਆ। ਬਾਕੀ ਸੋਹਣੀ ਕੁਆਲਿਟੀ ਵਾਲੀਆਂ ਵੱਛੀਆਂ, ਦੋ ਵੱਛੀਆਂ ਆਈਆਂ ਵੀਰ ਕੋਲੇ। ਪਹਿਲੇ ਨੰਬਰ ਤੇ ਆ ਦਿਖਾਈ ਆਪਾਂ ਦੋ ਦੰਦ ਵੱਛੀ ਤੇ 2 ਨੰਬਰ ਤੇ ਹੈਗੀ ਖੀਰੀ ਵੱਛੀ।
ਵੇਖੀ ਬੱਚੇ ਇੱਧਰ
ਕਮਾਲ ਆ, ਪੂਰੀ ਐ ਬਿਊਟੀ ਵਾਲੀ ਵੱਛੀ ਆ, ਕੋਈ ਐ ਨਹੀਂ ਕੋਈ ਦੇਸੀ ਜੀ ਜਾਂ ਕੋਈ ਉਹੀ ਹੈ, ਤੇ ਚੰਗਾ ਬਾਡੀ weight ਆ ਵੱਛੀ ਦਾ। ਤੇ ਵੀਰੇ ਨੰਬਰ ਬੋਲ ਦਿਓ ਉਹਦਾ ਫਿਰ।
ਨੰਬਰ ਵੀਰੇ ਹੈਗਾ 82648 18960 ਵੀਰੇ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਵੀਰੇ ਹੋਰ ਬੇਨਤੀ, ਕੱਲੀ ਕੱਲੀ ਵੀਰੇ ਪਸ਼ੂ ਦੀ ਵੀਡੀਓ ਨਹੀਂ ਆਪਾਂ ਕਿਸੇ ਨੂੰ।
ਹਾਂ, ਨਹੀਂ, ਆਪਾਂ ਵੀਡੀਓ ਬਾਈ ਟੌਰ ਨਾਲ ਬਣਾਈ ਆ ਹੁਣ ਤੇਰੇ, ਹੈਨਾ?
ਟੌਰ ਨਾਲ ਬਣਾਈ ਵੀਰੇ ਆਪਣਾ।
ਆਪਣਾ ਕੰਮ ਆ ਪਸ਼ੂ ਨੂੰ ਹਰੇਕ ਐਂਗਲ ਤੋਂ ਵਿਖਾਉਣਾ।
ਤਸੱਲੀ ਨਾਲ ਵੀਰੇ ਵੇਖ ਕੇ।
ਤਸੱਲੀ ਨਾਲ।
ਜਿਹੜਾ ਬੰਦਾ ਪਹਿਲਾਂ ਸਾਈ ਪਾਊਗਾ ਵੀਰੇ, ਪੱਕੀ ਵੱਛੀ ਉਹਦੀ ਹੋਊ।
ਠੀਕ ਹੈ ਜੀ। ਕੋਈ ਵੀ ਪਸ਼ੂ, ਕਿਸੇ ਵੀ ਪਸ਼ੂ ਦੀ ਆ।
ਕਿਸੇ ਪਸ਼ੂ ਦੀ ਵੀ ਵੀਰੇ।
ਹਾਂ, ਵੀ ਕੋਈ ਵੀ ਬੰਦਾ ਸਾਈ ਪਾਉਂਦਾ ਤੇ ਉਹ ਪਸ਼ੂ ਉਹਦਾ ਸੱਜਣੋ।
ਉਹਦਾ ਹੋਊਗਾ ਬਈ।
ਤੇ ਇਕੱਲੇ ਫੋਨ ਤੇ ਨਹੀਂ ਵੀਰ ਕਹਿੰਦਾ ਬਣਨੀ ਗੱਲ।
ਕਈ ਵੀਰ 500 ਪਾ ਕੇ ਖੜਾ ਦਿੰਦੇ ਆ।
ਸਹੀ ਗੱਲ ਆ।
ਫਿਰ ਅਗਲਾ ਕਹਿੰਦਾ ਬਈ ਅਗਲਾ ਨੇ ਗਾਂਹ ਵਾਲਾ ਲੈਣੇ ਹੁੰਦੇ ਆ।
ਸਹੀ ਗੱਲ ਹੈ ਜੀ।
ਠੀਕ ਹੈ ਨਾ ਬਈ? ਉਹ ਕੰਮ ਨਹੀਂ, ਸਾਈ ਪੱਕੀ।
ਲਓ ਵੀ ਸੱਜਣੋ, ਅੱਜ ਦੀ ਵੀਡੀਓ ਦੇ ਵਿੱਚ ਆ ਗਏ ਚਾਰ ਨਗ ਤੇ ਚਾਰੇ ਨਗ ਵਧੀਆ ਵਾਜਬ ਰੇਟ ਦੇ ਆ। ਤੇ ਦੋ ਆ ਗਈਆਂ ਵੀਰ ਕੋਲੇ ਵੱਛੀਆਂ ਤੇ ਦੋ ਹੈਗੀਆਂ ਗਾਵਾਂ। ਤਾਜੀ ਸੂਈ ਗਾਂ ਤੁਹਾਨੂੰ 37,000 ਰੁਪਏ ਦੇ ਵਿੱਚ ਮਿਲ ਜੂ, 15 ਕਿਲੋ ਦੁੱਧ ਦੇਣ ਵਾਲੀ, ਮੱਝ ਵਰਗਾ ਦੁੱਧ ਹੋਊਗਾ। ਤੇ ਵੀਰ ਦਾ ਨੰਬਰ ਹੈ ਜਿਹੜਾ ਸੱਜਣੋ ਸਕਰੀਨ ਤੇ ਚੱਲੀ ਜਾਂਦਾ। ਜਿਹੜੇ ਵੀ ਭਰਾ ਦੇ ਕੋਈ ਵੀ ਨਗ ਫਿੱਟ ਹੋਵੇ ਤੇ ਆਪਦੀ ਕੋਲੇ ਆ ਕੇ ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਪੈਸੇ ਲਾਉਣੇ ਆ। ਮੇਰਾ ਕੰਮ ਹੈ ਵੀਡੀਓ ਬਣਾਉਣ ਦਾ, ਪਸ਼ੂ ਨੂੰ ਹਰੇਕ ਐਂਗਲ ਤੋਂ ਵਿਖਾਉਣਾ, ਤੇ ਬਾਕੀ ਜਿਹੜੀ ਨਿਰਖ ਪਰਖ ਕਰਨੀ ਹੈ ਤੁਸੀਂ ਆਪ ਕਰਨੀ ਆ। ਤੇ ਵੀਰ ਦਾ ਨੰਬਰ ਹੈ ਜਿਹੜਾ ਸਕਰੀਨ ਤੇ ਚੱਲੀ ਜਾਂਦਾ, ਗੱਲਬਾਤ ਤੁਸੀਂ ਕਰ ਸਕਦੇ ਆ ਜੀ। ਬਾਕੀ ਮਿਲਦੇ ਆ ਆਪਾਂ ਨਵੀਂ ਵੀਡੀਓ 'ਚ। ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।